ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਆਪਾਂ ਅੱਜ ਤੁਹਾਨੂੰ ਮਿਲਣ ਆ ਰਹੇ ਹਾਂ ਤੇ ਪਰਮਾਤਮਾ ਦੀ ਕਿਰਪਾ ਹੋਵੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋ ਤੇ ਆਪਾਂ ਵੀ ਠੀਕ ਠਾਕ ਹਾਂ। ਆਪਾਂ ਬਾਬਾ ਨਿਧਾਨ ਸਿੰਘ ਜੀ ਦੀ ਅਪਾਰ ਕਿਰਪਾ ਸਦਕਾ ਠੀਕ ਠਾਕ ਕਰਕੇ ਹੀ ਤੁਹਾਡੇ ਨਾਲ ਅੱਜ ਰੂਬਰੂ ਹੋ ਰਹੇ ਹਾਂਗੇ। ਬਸ ਵਾਹਿਗੁਰੂ ਸਾਹਿਬ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ, ਸਭ ਨੂੰ ਤੰਦਰੁਸਤੀਆਂ ਤਰੱਕੀਆਂ ਬਖਸ਼ੇ। ਆਪਾਂ ਲਓ ਜੀ ਅੱਜ ਬਣਾ ਜਾ ਰਹੇ ਹਾਂ ਕੜੀ ਤੇ ਕੜੀ ਲਈ ਹੈ ਮੈਂ ਸੌ ਗ੍ਰਾਮ ਬੇਸਣ ਲਿਆ, ਸੋਇਆਬੀਨ ਦੀਆਂ ਬੜੀਆਂ ਲਈਆਂ ਨੇ, ਨਾਲ ਪਿਆਜ਼ ਲਏ ਆ ਤੇ ਬਾਕੀ ਜੋ ਜੋ ਚੀਜ਼ਾਂ ਪਾਵਾਂਗੇ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਪੂਰੀ ਰੈਸਪੀ ਜਾਣਨ ਲਈ ਮੇਰੀ ਪੂਰੀ ਵੀਡੀਓ ਨੂੰ ਦੇਖੋ ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਆਪਾਂ ਕਿਸ ਤਰੀਕੇ ਦੇ ਨਾਲ ਇਹ ਆਪਣਾ ਕੜੀ ਬਣਾ ਰਹੇ ਹਾਂ। ਆਪਾਂ ਸੋਇਆਬੀਨ ਦੀਆਂ ਬੜੀਆਂ ਦੇ ਵਿੱਚ ਪਾਵਾਂਗੇ ਬੇਸਣ, ਜਿੰਨਾ ਤੁਹਾਨੂੰ ਜ਼ਰੂਰਤ ਦੇਖ ਲੈਣਾ ਬੇਸਣ। ਇਹ ਬੇਸਣ ਪਾ ਲਿਆ ਆਪਾਂ ਇਹਦੇ ਵਿੱਚ, ਥੋੜੀ ਪਾਵਾਂਗੇ ਨਮਕ ਸਵਾਦ ਅਨੁਸਾਰ, ਪਰ ਕਿਉਂਕਿ ਆਪਾਂ ਕੜੀ ਦੇ ਵਿੱਚ ਵੀ ਪਾਉਣਾ ਤੇ ਇਸ ਲਈ ਆਪਾਂ ਨਮਕ ਇਹਦੇ ਵਿੱਚ ਘੱਟ ਹੀ ਰੱਖਾਂਗੇ। ਥੋੜੀ ਪਾਵਾਂਗੇ ਹਲਦੀ, ਥੋੜਾ ਪਾਵਾਂਗੇ ਆਪਾਂ ਇਹਦੇ ਜੀਰਾ ਔਰ ਧਨੀਆ, ਸਾਬਤ ਧਨੀਆ ਔਰ ਜੀਰਾ ਦੋਨੇ ਚੀਜ਼ਾਂ ਆਪਾਂ ਇਹਦੇ ਵਿੱਚ ਐਡ ਕਰਾਂਗੇ। ਜੀਰੇ ਨੂੰ ਆਪਾਂ ਬੜਾ ਹਥੇਲੀ ਦੇ ਨਾਲ ਮਲ ਕੇ ਮਸਲ ਕੇ ਪਾਵਾਂਗੇ, ਕਿਉਂਕਿ ਸਾਬਤ ਜੀਰੇ ਦਾ ਫਿਰ ਟੇਸਟ ਨਹੀਂ ਆਉਂਦਾ ਹੈਗਾ ਤੇ ਨਾਲੇ ਜਿਹੜੇ ਡੱਕੇ ਲੱਗੇ ਹੁੰਦੇ ਸਾਈਡ ਤੋਂ ਉਹ ਨਿਕਲ ਜਾਂਦੇ ਨੇ, ਤੇ ਨਾਲੇ ਜਦੋਂ ਆਪਾਂ ਜੀਰੇ ਨੂੰ ਇਸ ਤਰ੍ਹਾਂ ਆਪਣਾ ਖੁੱਲ ਜਾਂਦਾ ਜੀਰਾ ਤੇ ਇਹਦਾ ਟੇਸਟ ਵੱਖਰਾ ਹੀ ਹੁੰਦਾ। ਫਿਰ ਥੋੜੀ ਪਾਵਾਂਗੇ ਆਪਾਂ ਲਾਲ ਮਿਰਚ, ਥੋੜਾ ਪਾਵਾਂਗੇ ਆਪਾਂ ਇਹਦੇ ਵਿੱਚ ਦਹੀਂ, ਥੋੜਾ ਇਹਦੇ ਵਿੱਚ ਆਪਾਂ ਦਹੀਂ ਪਾਵਾਂਗੇ, ਜ਼ਿਆਦਾ ਨਹੀਂ ਥੋੜਾ ਹੀ ਪਾਵਾਂਗੇ ਆਪਾਂ, ਕਿਉਂਕਿ ਫਿਰ ਆਪਾਂ ਕੁਝ ਬਣਾਵਾਂਗੇ ਕੜੀ ਦੇ ਵਿੱਚ ਵੀ ਦਹੀਂ ਪਾਵਾਂਗੇ। ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰਾਂਗੇ ਸਾਰੇ ਨੂੰ, ਜੋ ਆਪਾਂ ਦਹੀਂ ਪਾਈ ਆ ਤੇ ਮਸਾਲੇ ਪਾਏ ਨੇ ਆਪਾਂ ਇਹਦੇ ਨਾਲ ਮਿਕਸ ਕਰ ਲਾਂਗੇ। ਅੱਜ ਮੈਂ ਸੋਚਿਆ ਕਿ ਕੜੀ ਵੱਖਰੇ ਹੀ ਤਰੀਕੇ ਨਾਲ ਬਣਾਉਣੀ ਆਪਾਂ। ਪਕੌੜਿਆਂ ਦੀ, ਕੋਫਤਿਆਂ ਦੀ ਤਾਂ ਬਹੁਤ ਵਾਰੀ ਬਣਾ ਕੇ ਦੇਖੀ ਆ, ਤੇ ਇਹ ਮੈਂ ਕੱਲ੍ਹ ਹਲ ਪਰਸੋਂ ਹੀ ਇੱਕ ਵਾਰੀ ਬਣਾ ਕੇ ਦੇਖੀ ਸੀ। ਤਾਂ ਪਹਿਲਾਂ ਮੈਂ ਆਪ ਨਹੀਂ ਆਪਣੇ ਟਰਾਈ ਕਰਵਾਉਣੀ ਹੁੰਦੀ ਆ, ਤਾਂ ਫਿਰ ਅਗਰ ਕਹਿਣ ਠੀਕ ਹੈ ਤਾਂ ਆਪਾਂ ਬਣਾਈ ਦੀ ਆ, ਤੇ ਨਹੀਂ ਆਪਾਂ ਐਕਚੁਅਲੀ ਨਹੀਂ ਬਣਾਉਂਦੇਗੇ, ਕਿ ਜਿਹੜੀ ਚੀਜ਼ ਮੈਨੂੰ ਚੰਗੀ ਨਹੀਂ ਲੱਗਦੀ ਤਾਂ ਮੈਂ ਦੂਸਰਿਆਂ ਨੂੰ ਕਿਉਂ ਦੱਸਾਂ। ਲਓ ਜੀ, ਆਪਾਂ ਇਹਨੂੰ ਹੁਣ ਥੋੜ੍ਹਾ ਦਸ ਮਿੰਟ ਲਈ ਰੱਖ ਦਿਆਂਗੇ। ਦੂਸਰੇ ਚੁੱਲ੍ਹੇ ਤੇ ਆਪਾਂ ਬੇਸਣ ਰਿੱਝਣਾ ਧਰ ਦਿਆਂਗੇ, ਫਿਰ ਆਪਣੇ ਪਕੌੜੇ ਸੌਰੀ ਆਪਣੀ ਕੜੀ ਜਲਦੀ ਬਣ ਜਾਏਗੀ। ਬੇਸਣ ਵਿੱਚੋਂ ਬਚਿਆ ਆਪਾਂ ਇਹਨੂੰ ਇਹਦੇ ਵਿੱਚ ਪਾ ਲਿਆ ਤੇ ਆਪਾਂ ਥੋੜਾ ਬੇਸਣ ਹੋਰ ਲਵਾਂਗੇ, ਕਿਉਂਕਿ ਬੇਸਣ ਆਪਣਾ ਫਿਰ ਥੋੜਾ ਰਹਿ ਗਿਆ, ਪਰ ਥੋੜਾ ਨਹੀਂ, ਥੋੜਾ ਹੀ ਲਵਾਂਗੇ, ਜ਼ਿਆਦਾ ਨਹੀਂ ਲਵਾਂਗੇ।
ਆਪਾਂ ਜ਼ਿਆਦਾ ਨਹੀਂ ਕੜੀ ਬਣਾਵਾਂਗੇ ਕਿਉਂਕਿ ਆਪਾਂ ਜ਼ਿਆਦਾ ਮੈਂਬਰ ਨਹੀਂ। ਹਾਂਜੀ, ਆਪਾਂ ਪਹਿਲਾਂ ਬੇਸਣ ਨੂੰ ਘੋਲਾਂਗੇ ਥੋੜਾ ਪਾਣੀ ਦੇ ਨਾਲ। ਥੋੜਾ ਥੋੜਾ ਪਾਣੀ ਪਾਉਂਦੇ ਜਾ ਕੇ ਆਪਾਂ ਬੇਸਣ ਦਾ ਘੋਲ ਤਿਆਰ ਕਰ ਲਾਂਗੇ। ਇਹਦੇ ਵਿੱਚ ਗੰਢਾਂ ਦੀਆਂ ਫਿਰ ਜੇ ਦਹੀਂ ਪਾ ਲਿਆ ਤਾਂ ਫਿਰ ਆਪਾਂ ਨੂੰ ਪਤਾ ਨਹੀਂ ਲੱਗਣਾ ਕਿ ਇਹਦੀਆਂ ਗੰਢਾਂ ਮਰ ਗਈਆਂ ਜਾਂ ਨਹੀਂ। ਪਰ ਆਪਾਂ ਪਹਿਲਾਂ ਪਾਣੀ ਦੇ ਨਾਲ ਹੀ ਇਹਦਾ ਘੋਲ ਬਣਾਉਣ ਲੱਗੇ ਹਾਂ। ਸਾਰੀ ਜੋ ਗੰਢ ਹੋਏਗੀ ਆਪਾਂ ਨੂੰ ਦਿਸਦੀ ਹੈ ਕਿ ਆਪਾਂ ਸਾਰੀ ਗੰਢ ਨੂੰ ਚੰਗੀ ਤਰ੍ਹਾਂ ਮੈਸ਼ ਕਰ ਦਿਆਂਗੇ। ਚੰਗੀ ਤਰ੍ਹਾਂ ਹੁਣ ਮਿਕਸ ਹੋ ਜਾਏਗਾ। ਤੁਹਾਨੂੰ ਜੋ ਵੀ ਦੱਸ ਰਹੀ ਹਾਂ ਮੈਂ ਸਿਰਫ ਸੌ ਗ੍ਰਾਮ ਦੇ ਬੇਸਣ ਦੇ ਹਿਸਾਬ ਨਾਲ ਦੱਸ ਰਹੀ ਹਾਂ। ਉੱਪਰ ਨੀਚੇ ਚਮਚਾ ਖੰਡ ਹੋ ਜਾਂਦਾ, ਉਹ 'ਚ ਕੋਈ ਵੱਡੀ ਗੱਲ ਨਹੀਂ। ਹਾਂਜੀ, ਆਪਣਾ ਹੁਣ ਇਹ ਤਿਆਰ ਹੋ ਗਿਆ ਬੇਸਣ ਦਾ ਘੋਲ ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਦਹੀਂ। ਦਹੀਂ ਆਪਾਂ ਨੇ ਪਹਿਲਾਂ ਹੀ ਫੈਂਟ ਕੇ ਰੱਖਿਆ ਸੀਗਾ ਕਿ ਸੌਖਾ ਹੋ ਜਾਏਗਾ, ਪਰ ਮੈਂ ਥੋੜਾ ਦਹੀਂ ਜ਼ਿਆਦਾ ਹੀ ਪਾਉਣੀ ਹੁੰਦੀ ਹਾਂ ਕਿਉਂਕਿ ਮੈਨੂੰ ਇੱਕ ਦੋ ਚਮਚਾ ਵਾਲੇ ਦਹੀਂ ਦੇ ਨਾਲ ਉਹ ਮੈਨੂੰ ਕੜੀ ਸਵਾਦ ਨਹੀਂ ਲੱਗਦੀ। ਅੱਜ ਤਾਂ ਮੈਂ ਪਾਣੀ ਪਾ ਲਿਆ ਥੋੜਾ ਜਿਹਾ ਪਹਿਲਾਂ, ਨਹੀਂ ਮੈਂ ਪਾਣੀ ਨਹੀਂ ਐਡ ਕਰਦੀ, ਮੈਂ ਸਿਰਫ ਦਹੀਂ ਇਕੱਲਾ ਪਾਉਣੀ ਹੁੰਦੀ ਹਾਂ। ਜਾਂ ਲੱਸੀ ਮਿਲ ਜਾਏ ਤਾਂ ਪਿੰਡਾਂ ਦੇ ਵਿੱਚ ਤਾਂ ਲੱਸੀ ਵੀ ਜਿਨ੍ਹਾਂ ਨੇ ਪਸ਼ੂ ਰੱਖਿਆ ਖੱਟੀ ਹੁੰਦੀ ਹੈ, ਪਰ ਆਪਾਂ ਦਹੀਂ ਦਾ ਹੀ ਇਸਤੇਮਾਲ ਕਰਦੇ ਹਾਂ। ਹਾਂਜੀ, ਹੁਣ ਆਪਾਂ ਇਹਨੂੰ ਇੱਕ ਸਾਈਡ ਤੇ ਰਿੰਨਣਾ ਧਰ ਦਿਆਂਗੇ। ਜਦ ਤੱਕ ਇਹ ਰਿੱਝਦਾ ਉਦੋਂ ਤੱਕ ਆਪਣੇ ਪਕੌੜੇ ਬਣ ਜਾਣਗੇ। ਥੋੜਾ ਟੂ ਐਂਡ ਵਨ ਟਾਈਮ ਕਰ ਦਿੰਨੇ ਆਪਾਂ। ਹਾਂਜੀ, ਆਪਾਂ ਇਹ ਤਿਆਰ ਕਰ ਲਿਆ ਘੋਲ। ਹੁਣ ਆਪਾਂ ਦੂਸਰੇ ਪਾਸੇ ਕੜਾਹੀ ਧਰਦੇ ਹਾਂ। ਹੁਣ ਆਪਾਂ ਕੜਾਹੀ ਦੇ ਵਿੱਚ ਧਰਾਂਗੇ ਜੀ ਬੇਸਨ ਰਿੱਝਣਾ, ਕਿਉਂਕਿ ਬੇਸਣ ਜਦ ਤੱਕ ਆਪਣਾ ਬੇਸਣ ਨੂੰ ਉਬਾਲਾ ਆਏਗਾ ਤੇ ਉਦੋਂ ਤੱਕ ਆਪਾਂ ਦੂਸਰੀ ਕੜਾਹੀ ਧਰ ਕੇ ਪਕੌੜੇ ਬਣਾ ਲਾਂਗੇ ਤੇ ਆਪਣਾ ਜਲਦੀ ਹੋ ਜਾਏਗਾ ਥੋੜਾ। ਆਪਾਂ ਇਹਦੇ ਵਿੱਚ ਥੋੜਾ ਜਿਹਾ ਘਿਓ ਪਾਵਾਂਗੇ, ਦੇਸੀ ਘਿਓ ਪਾ ਲੈਂਦੇ ਹਾਂ ਥੋੜਾ, ਆਪਣੇ ਨੇੜੇ ਹੀ ਪਿਆ ਇਹ। ਜ਼ਿਆਦਾ ਨਹੀਂ, ਮੈਂ ਥੋੜੇ ਘਿਓ ਪਾਵਾਂਗੀ ਦੇਸੀ। ਮੈਂ ਜੋ ਜੋ ਚੀਜ਼ਾਂ ਪਾਵਾਂਗੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੀ ਕਿ ਆਪਾਂ ਕੀ ਕੀ ਚੀਜ਼ਾਂ ਇਹ 'ਚ ਪਾ ਰਹੇ ਹਾਂ। ਆਪਾਂ ਨਾਲ ਦੀ ਨਾਲ ਇਹਨੂੰ ਹਿਲਾਵਾਂਗੇ।
ਆਪਾਂ ਹਿਲਾ ਜਾਵਾਂਗੇ। ਬਹੁਤ ਹੀ ਘੱਟ ਸੇਕ ਦੇ ਉੱਪਰ ਆਪਾਂ ਇਹਨੂੰ ਕੜੀ ਨੂੰ ਬਣਾਵਾਂਗੇ। ਤੇ ਆਪਾਂ ਦੂਸਰੀ ਸਾਈਡ ਤੇ ਆਪਾਂ ਕੜਾਹੀ ਧਰ ਲੈਂਦੇ ਆ, ਉਹਦੇ ਵਿੱਚ ਆਪਾਂ ਬਣਾਵਾਂਗੇ ਪਕੌੜੇ। ਆਪਣਾ ਤੇਲ ਗਰਮ ਹੋ ਗਿਆ। ਕੁਝ ਪਕੌੜੇ ਆਪਾਂ ਪਹਿਲਾਂ ਬਣਾ ਕੇ ਦੇਖ ਲਏ ਆ, ਤੇ ਆਓ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਪਕੌੜੇ ਇਹਨਾਂ ਦੀ ਸਬਜ਼ੀ ਬਹੁਤ ਹੀ ਟੇਸਟ ਬਣਦੀ ਆ। ਸਬਜ਼ੀ ਬਣਾਓ ਚਾਹੇ ਪਕੌੜੇ ਬਣਾਓ, ਪਰ ਮੈਂ ਇਹਨਾਂ ਨੂੰ ਭਿਉਂ ਕੇ ਪੱਕਾ ਖਾਂਦੀ ਹੁੰਦੀ ਹਾਂ, ਬਿਨਾਂ ਨਮਕ ਤੋਂ ਜਾਂ ਕਦੀ ਹਲਕਾ ਜਿਹਾ ਨਮਕ ਲਾ ਕੇ ਖਾਂਦੀ ਹਾਂ ਤਾਂ ਬਹੁਤ ਟੇਸਟ ਲੱਗਦੇ ਨੇ ਮੈਨੂੰ ਇਹ। ਤੇ ਅੱਜ ਮੈਂ ਕਿਹਾ ਚਲੋ ਆਪਾਂ ਕੜੀ ਬਣਾਉਂਦੇ ਆ ਇਹਨਾਂ ਦੀ, ਤੇ ਮੈਂ ਕਾਫੀ ਸਾਰੇ ਬਣਾਵਾਂਗੀ। ਇੱਕ ਇੱਕ ਕਰਕੇ ਆਪਾਂ ਇਹਨਾਂ ਨੂੰ ਪਾਵਾਂਗੇ। ਆਪਾਂ ਦੋਨੀ ਸਾਈਡ ਹੀ ਕੰਮ ਰੱਖਿਆ। ਉਧਰ ਆਪਾਂ ਰੱਖ ਦਿੱਤਾ ਬੇਸਨ ਉਬਲਣਾ ਕਿ ਬੇਸਨ ਉਬਲ ਜਾਏ ਆਪਣਾ ਕੜੀ ਵਾਲਾ, ਤੇ ਇਧਰ ਬਸ ਆਪਾਂ ਪਕੌੜਿਆਂ ਤੋਂ ਬਾਅਦ ਲਾਵਾਂਗੇ ਤੜਕਾ। ਬਹੁਤ ਹੀ ਘੱਟ ਟਾਈਮ ਦੇ ਵਿੱਚ ਫਿਰ ਇਹ ਆਪਣੀ ਕੜੀ ਤਿਆਰ ਹੁੰਦੀ ਹੈ, ਨਹੀਂ ਤਾਂ ਬਹੁਤ ਟਾਈਮ ਲੱਗਦਾ। ਤੁਹਾਨੂੰ ਪਤਾ ਹੀ ਹੈ ਭੈਣਾਂ ਜਿਹੜੀਆਂ ਬਣਾਉਂਦੀਆਂ ਨੇ ਕਿ ਕੜੀ ਨੂੰ ਕਿੰਨਾ ਟਾਈਮ ਲੱਗ ਜਾਂਦਾ, ਪਰ ਦੋਨੀ ਸਾਈਡ ਹੀ ਰੱਖਦੀਆਂ ਤਾਂ ਆਪਾਂ ਕੜੀ ਨੂੰ ਟਾਈਮ ਬਹੁਤ ਘੱਟ ਲੱਗਦਾ। ਹਾਂਜੀ, ਆਪਣੇ ਕੋਲੇ ਜੋ ਤੇਲ ਫਾਲਤੂ ਸੀ ਆਪਾਂ ਕੌਲੀ ਦੇ ਵਿੱਚ ਇੱਕ ਸਾਈਡ ਤੇ ਕੱਢ ਦਿੱਤਾ। ਹੁਣ ਆਪਾਂ ਭੁੰਨਾਂਗੇ ਤੜਕਾ ਇਹਦਾ, ਕੜੀ ਦਾ। ਕੜੀ ਦਾ ਤੜਕਾ ਭੁੰਨਣ ਲਈ ਜੋ ਜੋ ਆਪਾਂ ਸਮਾਨ ਲਿਆ ਤੁਹਾਨੂੰ ਆਪਾਂ ਦਿਖਾ ਰਹੇ ਹਾਂ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਆਪਾਂ ਜੀਰਾ ਪਾਇਆ, ਫਿਰ ਆਪਾਂ ਧਨੀਆ, ਧਨੀਆ ਉਹੀ ਹੱਥਾਂ ਨਾਲ ਮਸਲ ਕੇ ਪਾਉਣਾ ਕਿਉਂਕਿ ਫਿਰ ਖੁਸ਼ਬੂ ਹੀ ਵੱਖਰੀ ਹੁੰਦੀ ਹੈ। ਘੱਟ ਸੇਕ ਦੇ ਉੱਪਰ ਹੀ ਪਾਇਆ ਆਪਾਂ ਇਹ 'ਚ। ਫਿਰ ਪਾਵਾਂਗੇ ਆਪਾਂ ਇਹ 'ਚ ਕੜੀ ਪੱਤਾ, ਫਿਰ ਪਾਵਾਂਗੇ ਲਾਲ ਸੁੱਕੀਆਂ ਚਾਰ ਮਿਰਚਾਂ, ਫਿਰ ਪਾਵਾਂਗੇ ਆਪਾਂ ਇਹ 'ਚ ਥੋੜੀ ਜਿਹੀ ਰਾਈ। ਇਹ ਆਪਣੀ ਚੀਜ਼ਾਂ ਸਾਰੀਆਂ ਭੁੱਜ ਗਈਆਂ ਤੇ ਆਪਾਂ ਹੁਣ ਇਹਦੇ ਵਿੱਚ ਪਾਵਾਂਗੇ ਲਸਣ, ਪਿਆਜ਼, ਅਦਰਕ, ਚਾਰ ਹਰੀਆਂ ਮਿਰਚਾਂ ਮੈਂ ਪਾਈਆਂ ਇਹਦੇ ਵਿੱਚ, ਲਾਲ ਮਿਰਚ ਨਹੀਂ ਪਾਵਾਂਗੇ, ਹਰੀਆਂ ਮਿਰਚਾਂ ਹੀ ਮੈਂ ਇਹ 'ਚ ਪਾਵਾਂਗੀ।
ਪਿਆਜ਼ ਆਪਣੇ ਭੁੱਜ ਗਏ, ਹੁਣ ਆਪਾਂ ਪਾਵਾਂਗੇ ਜੀ ਟਮਾਟਰ, ਜੋ ਟਮਾਟਰ ਮੈਂ ਨਿੱਕਾ ਨਿੱਕਾ ਕਰਕੇ ਹੀ ਰੱਖਿਆ ਸੀ। ਆਪਾਂ ਇਹਨਾਂ ਨੂੰ ਹੁਣ ਚੰਗੀ ਤਰ੍ਹਾਂ ਭੁੰਨ ਲਾਂਗੇ। ਇਹਦੇ ਵਿੱਚ ਪਾਵਾਂਗੇ ਹਲਕਾ ਜਿਹਾ ਨਮਕ, ਕਿਉਂਕਿ ਟਮਾਟਰ ਆਪਣੇ ਜਲਦੀ ਹੋ ਜਾਣਗੇ। ਨਮਕ ਘੱਟ ਹੀ ਪਾਇਆ ਤੁਸੀਂ, ਬਾਅਦ ਚ ਪੈ ਜਾਂਦਾ ਹੁੰਦਾ, ਇਹ ਨਾ ਵੀ ਜ਼ਿਆਦਾ ਨਮਕ ਹੋ ਜੇ, ਕਿਉਂਕਿ ਆਪਣੇ ਪਕੌੜਿਆਂ ਦੇ ਵਿੱਚ ਵੀ ਨਮਕ ਪਾਇਆ ਹੋਇਆ। ਜੇ ਆਪਾਂ ਇਹਦੇ ਵਿੱਚ ਹੁਣ ਪਾਵਾਂਗੇ ਕਸੂਰੀ ਮੇਥੀ, ਤੇ ਕਸੂਰੀ ਮੇਥੀ ਭੁੱਜੇਗੀ ਤੇ ਇਹਦੀ ਬੜੀ ਸੋਹਣੀ ਖੁਸ਼ਬੂ ਹੋਏਗੀ। ਤੇ ਹੁਣ ਇਹਦੇ ਵਿੱਚ ਪਾਵਾਂਗੇ ਆਪਾਂ ਸਾਰੇ ਮਸਾਲੇ ਜੋ ਜੋ ਪਾਉਣੇ ਆ। ਗਰਮੀ ਦਾ ਮੌਸਮ, ਮੈਂ ਮਸਾਲੇ ਜ਼ਿਆਦਾ ਨਹੀਂ ਪਾਵਾਂਗੀ, ਘੱਟ ਹੀ ਪਾਵਾਂਗੀ। ਹਲਦੀ ਸਵਾਦ ਅਨੁਸਾਰ, ਜਿੰਨੀ ਤੁਸੀਂ ਹਲਦੀ ਖਾਣੀ ਹੈ ਸਬਜ਼ੀ ਦੇ ਹਿਸਾਬ ਨਾਲ। ਥੋੜ੍ਹੀ ਪਾਵਾਂਗੇ ਆਪਾਂ ਪਾਊਡਰ ਧਨੀਆ, ਉਹ ਵੀ ਤਕਰੀਬਨ ਅੱਧਾ ਚਮਚਾ। ਚਮਚਾ ਵੱਡਾ ਨਹੀਂ ਆਪਣੇ ਕੋਲ, ਛੋਟਾ ਹੀ ਹੈ, ਤੁਸੀਂ ਆਪਣੇ ਹਿਸਾਬ ਨਾਲ ਪਾ ਲੈਣਾ। ਦੇਗੀ ਮਿਰਚ, ਬਸ ਮੈਂ ਇਸ ਤੋਂ ਜ਼ਿਆਦਾ ਮਸਾਲੇ ਐਡ ਨਹੀਂ ਕਰਾਂਗੀ, ਸਿਰਫ ਦੋ ਮਸਾਲੇ ਹੀ ਐਡ ਕੀਤੇ ਨੇ ਆਪਾਂ। ਮਸਾਲਾ ਭੁੰਨਦੇ ਆਪਾਂ ਥੋੜ੍ਹਾ ਪਾਣੀ ਪਾਵਾਂਗੇ, ਕਿਉਂਕਿ ਆਪਣਾ ਮਸਾਲਾ ਪੱਕ ਜੂਗਾ। ਆਪਾਂ ਸਰਦੀਆਂ ਦੇ ਵਿੱਚ ਹਰ ਤੜਕੇ ਦੇ ਵਿੱਚ ਗਰਮ ਪਾਣੀ ਪਾਈਦਾ ਵਾ। ਹੁਣ ਤਾਂ ਚਲੋ ਵੈਸੇ ਹੀ ਗਰਮ ਪਾਣੀ ਬਹੁਤ ਆ ਰਿਹਾ। ਉਦੋਂ ਮੈਂ ਗਰਮ ਪਾਣੀ ਇਸ ਲਈ ਪਾਉਂਦੀ ਹੁੰਦੀ ਕਿ ਆਪਣਾ ਮਸਾਲਾ ਗਰਮ ਹੁੰਦਾ ਤੇ ਪਾਣੀ ਠੰਡਾ ਪਾਓ ਵਿੱਚ, ਫਿਰ ਉਹ ਮਸਾਲਾ ਆਪਣਾ ਠੰਡਾ ਹੋ ਜਾਂਦਾ, ਮੁੜ ਤੋਂ ਟਾਈਮ ਲੱਗਦਾ ਤੇ ਟੇਸਟ ਦਾ ਫਰਕ ਪੈਂਦਾ ਵਾ। ਹੁਣ ਤਾਂ ਤਾਜ਼ਾ ਪਾਣੀ ਪਾਓ। ਲਓ ਜੀ, ਆਪਣਾ ਮਸਾਲਾ ਭੁੱਜ ਕੇ ਤਿਆਰ ਹੈ। ਹੁਣ ਪਾਵਾਂਗੇ ਕੜੀ, ਕਿਉਂਕਿ ਬੇਸਣ ਆਪਣਾ ਉਧਰੋਂ ਹੁਣ ਇੱਧਰ ਧਰ ਦਿੱਤਾ, ਇਹ ਬਣ ਗਿਆ। ਤੇ ਆਪਾਂ ਇਹਦੇ ਵਿੱਚ ਪਾਵਾਂਗੇ ਹੁਣ ਜੋ ਮਸਾਲਾ ਭੁੰਨਿਆ।
ਜਾਂ ਤੁਸੀਂ ਇਹਦੇ ਵਿੱਚ ਕੜੀ ਪੱਤਾ ਪਾਉਣਾ, ਟੇਸਟ ਇੰਨਾ ਹੁੰਦਾ ਬਹੁਤ ਜ਼ਿਆਦਾ। ਮੈਂ ਹਰ ਸੌਰੀ ਹਰ ਸਬਜ਼ੀ ਦਾਲ ਦੇ ਵਿੱਚ ਕੜੀ ਪੱਤਾ ਬਹੁਤ ਪਾਉਂਦੇ ਆ। ਕੜੀ ਪੱਤੇ ਤੋੜ ਕੇ ਉਹਦੇ ਪੱਤੇ ਧੋ ਕੇ ਖਾਂਦੀ ਹੈਗੀ, ਮੈਨੂੰ ਬਹੁਤ ਟੇਸਟ ਲੱਗਦੇ ਨੇ। ਕੜੀ ਪੱਤੇ ਦੇ ਵਿੱਚ ਇੰਨੀ ਸ਼ਕਤੀ ਹੁੰਦੀ, ਬਿਮਾਰੀਆਂ ਨਾਲ ਹੁੰਦੀ ਹੈਗੀ, ਪਰ ਫਿਰ ਵੀ ਆਪਾਂ ਸੁੱਖ ਨਾਲ ਇਹਨੂੰ ਖਾਂਦੇ ਹੈਗੇ ਕਿ ਮਸਾਲਾ ਆਪਾਂ ਮਿਕਸ ਕਰਕੇ ਇਹਦਾ ਥੋੜਾ ਜਿਹਾ ਸੇਕ ਲਵਾਵਾਂਗੇ ਕਿ ਇਹਦੇ ਵਿੱਚ ਪੱਕ ਜਾਏ। ਇੱਕ ਦੋ ਉਬਾਲੀਆਂ ਲਵਾਵਾਂਗੇ ਇਹਨੂੰ। ਹਾਂਜੀ, ਆਪਣੇ ਇਹ ਕੜੀ ਦੇ ਵੇਸਣ ਰਲ ਗਏ ਮਸਾਲਾ ਤੇ ਆਪਾਂ ਇਹਦੇ ਵਿੱਚ ਪਾਉਣੇ ਹੁਣ ਪਕੌੜੇ। ਪਕੌੜੇ ਤੁਸੀਂ ਆਪਦੀ ਮਰਜ਼ੀ ਨਾਲ ਜਿੰਨੇ ਪਾਉਣੇ ਪਾ ਸਕਦੇ ਹੋ, ਵੱਧ ਪਾਓ ਘੱਟ ਪਾਓ, ਪਰ ਆਪਾਂ ਤਾਂ ਖੁੱਲੇ ਦਿਲ ਨਾਲ ਹੀ ਪਕੌੜੇ ਪਾਵਾਂਗੇ ਕਿ ਜਿੰਨਾ ਚਿਰ ਇੱਕ ਬੁਰਕੀ ਦੇ ਵਿੱਚ ਐ ਇੱਕ ਦੋ ਪਕੌੜੇ ਨਾ ਆਉਣ ਤਾਂ ਫਿਰ ਸਵਾਦ ਜਿਹਾ ਵੀ ਨਹੀਂ ਆਉਣਾ ਨਾ। ਲਓ ਜੀ, ਆਪਣੀ ਕੜੀ ਤਿਆਰ ਹੈ ਸੋਇਆਬੀਨ ਦੇ ਪਕੌੜਿਆਂ ਵਾਲੀ। ਤੇ ਤੁਸੀਂ ਵੀ ਘਰ ਦੇ ਵਿੱਚ ਕੜੀ ਜ਼ਰੂਰ ਬਣਾਓ, ਟਰਾਈ ਕਰਕੇ ਦੇਖੋ ਤੁਹਾਡੇ ਕੋਲੋਂ, ਤੇ ਬਹੁਤ ਹੀ ਟੇਸਟੀ ਬਣਦੀ ਆ। ਹਾਂਜੀ, ਆਪਣੀ ਸੋਇਆਬੀਨ ਦੇ ਪਕੌੜਿਆਂ ਦੀ ਕੜੀ ਤਿਆਰ ਹੈ। ਤੁਸੀਂ ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਔਰ ਬੈਲ ਬਟਨ ਦਬਾਉਣਾ ਨਾ ਭੁੱਲਣਾ। ਤੁਹਾਡੇ ਸਹਿਯੋਗ ਦੀ ਲੋੜ ਹੈ, ਤੁਹਾਡੇ ਸਹਿਯੋਗ ਸਦਕਾ ਹੀ ਆਪਾਂ ਇੱਥੋਂ ਤੱਕ ਪਹੁੰਚੇ ਹਾਂ ਤੇ ਅੱਗੇ ਵੀ ਤੁਹਾਡੇ ਸਹਿਯੋਗ ਦੇ ਨਾਲ ਹੀ ਵਧਣਾਗਾ। ਧੰਨਵਾਦ ਜੀ। ਹਾਂਜੀ, ਆਪਣੇ ਕੜੀ ਚੌਲ ਤਿਆਰ ਨੇ, ਆਓ ਤੁਸੀਂ ਵੀ ਖਾਓ। ਮੇਰੇ ਦੱਸੇ ਤਰੀਕੇ ਦੇ ਮੁਤਾਬਕ ਤੁਸੀਂ ਕੜੀ ਬਣਾ ਕੇ ਦੇਖਿਓ ਤਾਂ ਬਹੁਤ ਹੀ ਟੇਸਟ ਬਣਦੀ ਹੈਗੀ, ਬਹੁਤ ਹੀ ਘੱਟ ਸਮੇਂ ਦੇ ਵਿੱਚ ਤਿਆਰ ਹੁੰਦੀ ਹੈਗੀ। ਤੁਸੀਂ ਇਸ ਤਰੀਕੇ ਦੇ ਨਾਲ ਕੜੀ ਜ਼ਰੂਰ ਬਣਾਇਓ।